ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਾਈ ਸੂਈਆਂ ਵੀਆਂ, ਇੱਕ ਗੱਬਣ ਵੈੜਾ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਨ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਨੇੜੇ ਪਿੰਡ ਬਾਈ?
ਨੇੜੇ ਵੀਰੇ, ਜੇਠੂ ਰਹਿ ਜਾਂਦਾ ਆਪਾਂ ਨੂੰ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਬਾਈ ਵੀਡੀਓ ਤੋਂ ਪਹਿਲਾਂ ਆਪਾਂ ਇੱਕ ਗੱਲ ਕਰਦੇ ਆਂ ਵੀਰੇ ਯਾਰ, ਜਿਹਨੇ ਗਾਂ ਲੈਣੀ ਹੁੰਦੀ ਆ ਨਗਦ ਰੁਪਈਆ ਆਪਾਂ ਨੂੰ ਉਧਾਰ ਇੱਕ ਮਿੰਟ ਦਾ ਨਹੀਂ ਕਰਨਾ, ਠੀਕ ਆ?
ਹਾਂਜੀ ਠੀਕ ਹੈ ਬਾਈ,
ਉਹੀ ਆਪਾਂ ਨੂੰ ਸਾਈ ਬੰਨਾ ਪਾਇਆ ਕਰੇ, ਬਾਕੀ ਅਸੀਂ ਦੇਖ ਕੇ ਸਾਈ ਬੰਨਾ ਪਿਆ ਹੋਵੇ, ਠੀਕ ਆ? ਅੱਗੇ ਆਪਣੀ ਉਹ ਪਰਲੀ ਵੱਛੀ ਹੋ ਗਈ ਸੀਗੀ, ਐਸ ਕਾਰਨ ਨਹੀਂ ਰਹਿ ਗਈ।
ਬਹੁਤ ਠੀਕ ਹੈ। ਹੂੰ
ਉਸ ਤੋਂ ਬਾਅਦ ਵੀਹ ਬੰਦੇ ਨੇ ਫੋਨ ਆਇਆ, ਮੈਂ ਜਵਾਬ ਦਿੱਤਾ। ਦੋ ਹਜ਼ਾਰ ਰੁਪਈਆ ਬੰਦੇ ਨੇ ਬਿਆਨਾ ਪਤਾ, ਦੋ ਡੰਗ ਵੱਛੀ ਚੋਲੀ, ਪੰਦਰਾਂ ਕਿਲੋ ਦੁੱਧ ਚਵਾਤਾ, ਆਪਾਂ ਤੇਰਾ ਕਿਹਾ ਸੀਗਾ।
ਠੀਕ ਆ। ਹੂੰ ਹੂੰ
ਤੇ ਬਾਅਦ ਚ ਬੰਦੇ ਕਹਿੰਦੇ ਅਸੀਂ ਉਧਾਰ ਕਰਾਂਗੇ।
ਅੱਛਾ, ਠੀਕ ਹੈ ਬਾਈ।
ਹਾਂ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ,
ਇਹ ਦੂਜਾ ਸੂਈ ਡਾਕਟਰ, ਇਹ ਤੜਕੇ ਸੂਈ ਆ ਸਾਢੇ ਕੁ ਤਿੰਨ ਵਜੇ।
ਕਦੋਂ ਸੂਈ ਹੈ ਬਾਈ? ਠੀਕ ਹੈ, ਬੱਚਾ ਕੀ ਦੇਤਾ ਬਾਈ?
ਬੱਚਾ ਦੇਤਾ ਬਈ ਤਾਂ।
ਬੱਚਾ ਦੇਤਾ। ਤੇ ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਹਾਂ, ਬੋਲਾ ਇਹਦਾ ਛੇ ਲੀਟਰ ਕਰਤਾ ਡਾਕਟਰ।
ਠੀਕ ਆ ਬਾਈ, ਖੋਲ ਲਾ ਬਾਈ, ਤੋਰ ਕੇ ਦਿਖਾਏ।
ਹਾਂ,
ਠੰਡੀ ਸੀਲ ਆ?
ਬਾਹਲੀ ਠੰਡੀ ਆ ਲੈ, ਠੰਡੀ ਠੁੰਡੀ ਤਾਂ ਏਡੀ ਆ ਲੈ ਲੈ ਲੈ, ਐਂ ਵਜਾ ਬਿਨ ਬੱਚੇ ਤੋਂ ਡਾਕਟਰ ਲੈ ਲੈ।
ਲੈ ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ ਬਾਈ। ਆਰਡਰ ਕਮਾਲ ਦਾ, ਲੈ ਕੋਈ ਨਿਆਣਾ ਨਹੀਂ ਪਾਇਆ, ਬੱਚਾ ਨਹੀਂ ਲਾਇਆ, ਜਿਵੇਂ ਮਰਜੀ ਹੱਥ ਲਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਬਾਕੀ ਲੇਵਾ ਲੂਆ ਬਹੁਤ ਚੰਗਾ ਬੱਚੀ ਦਾ।
ਆਰਡਰ ਦੇਖੋ ਬਾਈ, ਕਮਾਲ ਦਾ ਆਰਡਰ, ਸੋਹਣਾ ਆਰਡਰ ਲੱਗ ਗਿਆ, ਲੇਵਾ ਬਾਹਰ ਨੂੰ ਦਿਖਾਉਂਦੀ ਹੈ ਕੱਲਾ ਕੱਲਾ ਥਣ।
ਹੈ ਤਾਂ ਡਾਕਟਰ ਛੇ ਛੇ ਕਿਲੋ ਦੁੱਧ ਚੋਤਾ ਬਾਈ ਇਹ ਤਾਂ ਬੱਚੀ ਦਾ, ਥੱਲੇ ਤਾਂ ਬੜੀ ਸੀਗੀ ਬੱਚੀ।
ਠੀਕ ਆ। ਹੂੰ ਕਿੰਨਾ ਕੁ ਦੇ ਦੂ ਹੋਰ ਬਾਈ?
ਦੁੱਧ ਦੇ ਡਾਕਟਰ ਅਠਾਰਾਂ ਕਿਲੋ।
ਅਠਾਰਾਂ ਕਿਲੋ ਹੈ।
ਹਾਂ,
ਆਰਡਰ ਚੰਗਾ, ਥਣ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ ਆ, ਵੱਡੀ ਗੱਲ ਹੈ, ਠੰਡੀ ਸੀਲ ਆ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂਗਾ।
ਬਾਕੀ ਠੰਡੀ ਠੁੰਡੀ ਤਾਂ ਲੈ ਇੱਥੇ ਵਜਾ ਛੱਡ ਕੇ ਲੈ ਲੈ ਇੱਥੇ ਬਹਿ ਜਾ ਲੈ, ਧਾਰਾ ਮਾਰ ਕੇ ਦਿਖਾ ਨਾ, ਰੱਸਾ ਛੱਡਤਾ ਆਪਾਂ।
ਲੈ ਬਈ ਰੱਸਾ ਵੀ ਛੱਡਤਾ ਬਾਈ ਨੇ।
ਲੈ
ਚਵਾਈ ਦੇਖੋ, ਚਵਾਈ ਬੜੀ ਚੰਗੀ ਆ ਹਨਾ, ਕਿਆ ਬਾਤ ਆ ਬਾਈ, ਚਵਾਈ ਬਹੁਤ ਚੰਗੀ ਆ।
ਲੈ
ਲੈ ਮੋਟੀ ਮੋਟੀ ਧਾਰ ਆ, ਕਿਆ ਬਾਤ ਆ। ਲੈ ਮਗਰਲੇ ਥਣਾਂ ਦੀ ਵੀ ਬਾਈ ਚਵਾਈ ਚੈੱਕ ਕਰ ਲਓ, ਬਹੁਤ ਚੰਗੀ ਚਵਾਈ ਆ।
ਲਓ ਜੀ ਲੈ, ਰੱਸਾ ਛੱਡਤਾ ਡਾਕਟਰ ਨਾਲੇ ਆਪਾਂ ਬਈ, ਬੱਚਾ ਅੰਦਰ ਖੜਾ ਨਾਲੇ ਕੋਈ ਬੱਚਾ ਨਹੀਂ।
ਹਾਂ ਬਾਈ ਪੂਰੀ ਠੰਡੀ ਸੀਲ ਆ। ਹਾਂ ਕੋਈ ਨਿਆਣਾ ਨਹੀਂ ਪਾਇਆ, ਕੁਛ ਨਹੀਂ ਪਾਇਆ ਬਾਈ। ਤੇ ਮੋਹ ਇਹਨਾਂ ਬਾਈ ਧਾਰਾਂ ਮਾਰਤੀਆਂ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਪੂਰੀ ਠੰਡੀ ਸੀਲ ਆ। ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਪ੍ਰਿੰਟ ਪ੍ਰਿੰਟ ਚੰਗਾ, ਬਾਕੀ ਤੋਂ ਹਾਂ
ਬਾਹਲੀ ਚੰਗੀ ਬੱਚੀ ਆ ਡਾਕਟਰ, ਥਣ ਥੁਣ ਬੜਾ ਚੰਗਾ ਲੱਗਿਆ ਬੱਚੀ ਉਹਨੇ ਆਜ ਬੜਾ ਚੰਗਾ।
ਬਾਕੀ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਕਾ ਬਾਈ। ਕੀ ਮੁੱਲ ਆ ਭਰਾ ਇਹਦਾ?
ਡਾਕਟਰ ਮੁੱਲ ਕਰਾਉਣ ਨੂੰ ਚਾਹੇ ਪੈਂਹਠ ਕਰਾ ਲਓ ਚਾਹੇ ਸੱਤਰ ਕਰਾ ਲਓ, ਜਮਾ ਆਪਣੇ ਤੈਨੂੰ ਬਾਅਦ ਜਾਇਜ਼ ਹੀ ਰੇਟ ਹੁੰਦੇ, ਅੱਜ ਉਦੋਂ ਵੀ ਜਾਇਜ਼ ਆ।
ਠੀਕ ਹੈ ਜੀ। ਅੱਛਾ
ਛਪੰਜਾ ਹਜ਼ਾਰ ਰੁਪਏ ਦੀ ਬੱਚੀ ਦੇਣੀ ਆ
ਬਾਈ, ਜਮਾ ਜਾਇਜ਼ ਰੇਟ ਆ, ਛਪੰਜਾ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ ਮੁੱਲ।
ਬਸ, ਇਹ ਚੋਂ ਸੋੜ ਹੀ ਹੋਊ, ਐ ਨਾ ਕੋਈ ਕਹੇ ਵੀ ਮੁੱਲ ਕਰਿਆ ਸੀ ਬਈ ਤੂੰ, ਇਹ ਚੋਂ ਸੋੜ ਸੱਪਾ ਹੀ ਹੋਊ ਮਾੜਾ ਮੋਟਾ।
ਠੀਕ ਆ। ਹੂੰ ਪਹਿਲਾਂ ਹੀ ਬਾਈ ਨੇ ਖਿੱਚ ਕੇ ਰੇਟ ਰੱਖਿਆ ਛਪੰਜਾ ਹਜ਼ਾਰ ਰੁਪਇਆ।
ਹਾਂ, ਇਹੋ ਜਿਹੀਆਂ ਬੱਚੀਆਂ ਲੋਕ ਪੈਂਹਠ ਪੈਂਹਠ ਤੋਂ ਬੰਦਾ ਗੇੜਾ ਦੇ ਲਿਆ ਆਸੇ ਪਾਸੇ, ਦਸ ਹਜ਼ਾਰ ਰੁਪਏ ਦਾ ਫਰਕ ਆ ਬੱਚੀ ਦਾ ਆਪਣਾ ਲੋਕਾਂ ਨੂੰ।
ਸਹੀ ਗੱਲ ਆ ਬਾਈ।
ਤੇ ਠੰਡੀ ਦੇਖ ਲੈ, ਮੇਨ ਗੱਲ ਤਾਂ ਠੰਡੀ।
ਹੂੰ
ਲੈ ਲੈ ਲੈ, ਜਿੱਥੇ ਮਰਜੀ ਬਹਿ ਕੇ ਆਪਾਂ ਵਿਹੜੇ ਵਿਚਾਲੇ ਪਹਿਲਾਂ ਧਾਰਾਂ ਮਾਰਤੀਆਂ।
ਹੂੰ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਹੂੰ ਲੇਵਾ ਬਾਈ ਕਮਾਲ ਦਾ, ਫਿਟਿੰਗ ਆ ਜਿਹੜੀ ਲੇਵੇ ਦੀ ਕਮਾਲ ਵਾਲਾ, ਕਿਆ ਬਾਤ ਆ।
ਬਾਕੀ ਲੇਵਾ ਲੂਆ ਡਾਕਟਰ ਦਿਖਾ ਦੇ ਬੱਚੀ ਦਾ, ਛੇ ਕਿਲੋ ਦੁੱਧ ਕੱਢਤਾ ਹਜੇ। ਲੈ ਲੈ,
ਕੱਲਾ ਕੱਲਾ ਥਣ ਬਾਈ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਲ ਜਮਾ ਜਾਇਜ਼ ਛਪੰਜਾ ਹਜ਼ਾਰ ਰੁਪਿਆ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਦੂਜਾ ਸੂਈ ਇਹਨੂੰ ਹੋ ਗਿਆ ਸੂਈ ਨੂੰ ਇੱਕ ਮਹੀਨਾ ਤੇ ਪੰਜ ਦਿਨ ਹੋ ਗਿਆ ਅੱਜ ਸੂਈ ਨੂੰ ਇਹਨੂੰ।
ਠੀਕ ਹੈ ਬਾਈ।
ਹਾਂ, ਬੱਚਾ ਹੈ ਨਹੀਂ ਬਾਈ, ਠੰਡੀ ਸੀਲ ਇਹ ਵੀ ਬੱਚੀ ਬਹੁਤ ਆ ਜੀ।
ਬੱਚਾ ਹੈਗਾ ਬਾਈ? ਹੂੰ ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ।
ਲੈ ਲੈ ਲੈ, ਥੱਲੇ ਬੈਠਾ ਰਿਹਾ ਬੱਚੀ ਦੇ ਭਲਾ ਦਾ।
ਹੂੰ
ਇਹ ਬੱਚੀ ਦਾ ਪਿਛਲੀ ਵੀਡੀਓ 'ਚ ਪਾਈ ਸੀ ਆਪਾਂ, ਸੌਦਾ ਹੋ ਗਿਆ ਡਾਕਟਰ, ਪਹਿਲਾਂ ਹੀ ਮੈਂ ਦੱਸ ਕੇ ਹਟਿਆ। ਦੋ ਹਜ਼ਾਰ ਰੁਪਇਆ ਬੰਦੇ ਨੇ ਆਪਾਂ ਨੂੰ ਸਾਈ ਵੀ ਪਾਤੀ ਸੀਗੀ, ਤੇ ਸਾਈ ਪਾ ਕੇ ਉਸ ਤੋਂ ਬਾਅਦ ਦੋ ਡੰਗ ਚੋਲੀ ਆਪਾਂ ਤੇਰਾਂ ਕਿਲੋ ਕਿਹਾ ਸੀ, ਪੰਦਰਾਂ ਕਿਲੋ ਚਵਾਤਾ ਆਪਾਂ।
ਠੀਕ ਹੈ ਬਾਈ। ਹੂੰ ਹੂੰ
ਡੱਬਾ ਆਪਣੇ ਘਰੇ ਪਿਆ, ਲੋਕਾਂ ਦਾ ਕੰਮ ਨਹੀਂ ਵੀ ਸਾਡੇ ਕੋਲ ਤਾਂ ਲੀਟਰ ਹੈ ਨਹੀਂ ਆ।
ਹੂੰ ਠੀਕ ਹੈ ਬਾਈ। ਹੂੰ ਹੂੰ
ਤੇ ਬੰਦੇ ਕਹਿੰਦਾ ਜੀ ਪੈਸੇ ਉਧਾਰ ਕਰਾਂਗੇ। ਇਹ ਆਪਣੀ ਹੁਣ ਵੀ ਹੱਥ ਬੰਨ ਕੇ ਬੇਨਤੀ ਹੈ ਵੀ ਆਪਾਂ ਨਾ ਦਾ ਆਧਾਰ ਲਿਆ ਕਿਤੇ ਤੇ ਨਾ ਉਧਾਰ ਦੇਣਾ ਆਪਾਂ।
ਹੂੰ ਠੀਕ ਹੈ ਬਾਈ।
ਤੇ ਨਗਦ ਰੁਪਈਆਂ ਵਾਲੇ ਆਪਾਂ ਨੂੰ ਫੋਨ ਲਾਵੇ ਤੇ ਬਿਨਾਂ ਗੱਲ ਤੋਂ ਫੋਨ ਨਾ ਲਾਵੇ ਬੰਦਾ।
ਹੂੰ ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਰਾਜੀ ਫੁੱਲ ਆ, ਥਣ ਹਵਾਨਾ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਬਣਾ ਲਓ।
ਦੁੱਧ ਡਾਕਟਰ ਇਸ ਲਈ ਸੋਲਾਂ ਕਿਲੋ ਹੀ ਆ, ਆਪਾਂ ਚੌਦਾਂ ਕਹਿਣਾ, ਦੋ ਕਿਲੋ ਘੱਟ ਦੱਸਦੇ ਆ।
ਅੱਛਾ, ਦੋ ਕਿਲੋ ਬਾਈ ਕਹਿੰਦਾ ਆਪਾਂ ਘੱਟ ਹੀ ਦੱਸਾਂਗੇ।
ਹਾਂ, ਚੌਦਾਂ ਦਾ ਤੇਰਾਂ ਨਹੀਂ ਨਿਬੜਦਾ, ਸੋਲਾਂ ਨਿਬੜੂ।
ਠੀਕ ਆ।
ਹਾਂ,
ਫੇਸ ਬਿਊਟੀ ਬੜੀ ਚੰਗੀ ਆ, ਬਾਕੀ ਰਾਜੀ ਰੂਜੀ ਬਹੁਤ ਆ ਨਾ ਬਾਈ।
ਪਲੀ ਪੁਲੀ ਬਹੁਤ ਆ ਬੱਚੀ।
ਕੱਦ ਵੀ ਫੁੱਲ ਆ ਜਿੰਨਾ ਕਹਿ ਦੋ ਬਾਈ, ਵੱਡਾ ਕੱਦ ਆ, ਰਾਜੀ ਆ, ਪਲੀ ਵੀ ਆ ਪੂਰੀ, ਥਣ ਲੇਵਾ ਚੰਗਾ।
ਬਾਕੀ ਹੱਥ ਨੂੰ ਤਾਂ ਬਾਹਲੀ ਬਣਦੀ ਆ ਹਜੇ ਡਾਕਟਰ, ਮੰਨ ਲਓ ਵੀ ਸਾਢੇ ਕੁ ਛੇ ਵਜੇ ਚੋਈ ਕਰੀ ਆਪਾਂ, ਨੌ ਵਜੇ ਹਜੇ, ਹਜੇ ਢਾਈ ਕੁ ਘੰਟੇ ਹੋਏ ਚੋਈ ਨੂੰ।
ਠੀਕ ਆ। ਹੂੰ ਢਾਈ ਘੰਟੇ ਹੋਇਆ ਹਜੇ ਚੋਈ ਨੂੰ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਸ਼ਾਮ ਤੱਕ ਸ਼ਾਮ ਤੱਕ ਆਰਡਰ ਦੀ ਕੁਆਲਿਟੀ ਹੈ ਜਿਹੜੀ ਵਧੀਆ ਤਿਆਰ ਕਰ ਲਓ।
ਹੱਥ ਨੂੰ ਤਾਂ ਬੱਚੀ ਥੱਲੇ ਅੜ ਜਾਂਦੀ ਆ ਲੇਵੇ ਨਾਲ।
ਤੋਰਾ ਤਾਰਾ, ਚਮਕ ਚਮਕ, ਰੰਗ ਰੂਪ ਪੂਰਾ ਚੰਗਾ। ਕੀ ਮੁੱਲ ਆ ਬਾਈ ਇਹਦਾ ਫਿਰ?
ਇਹਦਾ ਜਮਾਂ ਜਾਇਜ਼ ਜੀ ਡਾਕਟਰ ਪੰਤਾਲੀ ਹਜ਼ਾਰ ਰੁਪਈਆ ਮਾਨਤਾਨ ਕਰ ਦਿਆਂਗੇ, ਪਰ ਉਹ ਲੋਕਾਂ ਦਾ ਕੰਮ ਨਹੀਂ ਇਹੋ ਜੀ ਬੱਚੀ ਦਾ ਪਚਵੰਜਾ ਸੱਠ ਕਰ ਦਿੰਦਾ ਮੈਂ, ਕੋਈ ਪੰਦਰਾਂ ਲੀਟਰ ਵਾਲੀ ਨੂੰ ਬਾਹਲਾ ਨਹੀਂ ਪਚਵੰਜਾ ਸੱਠ ਐਡੀ ਬੱਚੀ ਨੂੰ।
ਮਾਨਤਾਨ ਹੋ ਜੀ ਬਾਈ। ਸਹੀ ਗੱਲ ਆ ਬਈ। ਹੂੰ
ਬਾਕੀ ਜਿੰਦ ਜਾਨ ਵਾਲਿਆਂ ਨੇ ਮੇਰੇ ਮੋਢੇ ਦੇ ਬਰਾਬਰ ਆਉਂਦੀ ਆ, ਕੱਦ ਕੁੱਦ ਬਹੁਤ ਆ ਬੱਚੀ ਦਾ।
ਸਹੀ ਗੱਲ ਆ ਬਈ, ਮੁੱਲ ਜਮਾ ਜਾਇਜ਼ ਆ ਪੰਤਾਲੀ ਹਜ਼ਾਰ ਰੁਪਇਆ।
ਲੋਕਾਂ ਵਾਲਾ ਕੰਮ ਨਹੀਂ ਆਪਣੇ ਕੋਲ, ਜੇ ਬੱਚਾ ਖੜਾ ਕੇ ਵੇਚਣੀ ਉਹ ਤਾਂ ਸੱਤਰ ਹਜ਼ਾਰ ਦੀ ਬੱਚੀ ਆ, ਪਰ ਉਹ ਕੰਮ ਨਹੀਂ ਲੋਕਾਂ ਵਾਲਾ, ਆਪਣਾ ਸਾਫ ਸੁਥਰਾ ਕੰਮ ਆ, ਤੈਨੂੰ ਪਤਾ।
ਹੂੰ ਠੀਕ ਆ ਬਾਈ, ਪੰਤਾਲੀ ਹਜ਼ਾਰ ਰੁਪਇਆ ਮੁੱਲ ਜਮਾ ਰੇਟ ਰੇਟ ਆ ਜਿਹੜਾ ਜਾਇਜ਼ ਆ।
ਹਾਂ,
ਢਿੱਲਾਂ ਢੁੱਲਾਂ ਚੰਗੀਆਂ ਪਈਆਂ, ਸ਼ਾਮ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਚੰਗੀ ਆ ਬੈੜ। ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ, ਕੀ ਰਿਕਾਰਡ ਆ ਦੁੱਧ ਬਾਈ?
ਇਹ ਵੀ ਦੂਜੇ ਸੂੰਦੀ ਆ ਬਾਈ, ਇਹਦਾ ਇੱਕ ਹਫ਼ਤਾ ਪਿਆ ਹਜੇ। ਇਹ ਦੁੱਧ ਸਤਾਰਾਂ ਕਿਲੋ ਕੱਢਿਆ ਬਲੂਨ ਨੇ ਬਾਈ।
ਠੀਕ ਆ ਬਾਈ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਹਾਂ, ਦੂਜਾ ਸੂੰਦੀ ਆ ਹੁਣ।
ਠੰਡੀ ਸੀਲ ਆ,
ਬਾਹਲੀ ਠੰਡੀ ਆ ਡਾਕਟਰ, ਠੰਡੀ ਮਿੱਠੀ ਤਾਂ ਇਹ ਬਾਹਲੀ ਆ। ਲੈ ਲੈ,
ਆਰਡਰ ਕਮਾਲ ਦਾ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਹੈ।
ਬਾਕੀ ਥਾਂ ਤੁਹਾਨੂੰ ਬਹੁਤ ਚੰਗਾ ਡਾਕਟਰ।
ਠੀਕ ਆ।
ਇਹਦਾ ਬੱਚੀ ਕੱਚੀ ਆ, ਖੁੱਲਣਾ ਬਹੁਤ ਆ ਥੱਲੇ।
ਹੂੰ ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ।
ਠੰਡੀ ਠੁੰਡੀ ਦਾ ਡਾਕਟਰ ਬਹੁਤ ਆ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਲੈ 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 ਲੈ, ਢਿੱਲਾ ਢੁੱਲਾ ਬਹੁਤ ਆ ਬੱਚੀ ਦੀਆਂ।
ਢਿੱਲਾਂ ਦਿਖਾ ਦੇ, ਢਿੱਲਾਂ ਬਹੁਤ ਪਈਆਂ, ਮੈਂ ਕਹਿੰਦਾ ਕਮਾਲ ਆ ਬਾਈ।
ਲੈ ਲੈ, ਇਹਦਾ ਬੜਾ ਲੇਵਾ ਬਣਾਉਣਾ ਬੱਚੀ ਦਾ।
ਲੈ ਬਰੀਕੀ ਬਰੂਕੀ ਚ ਬਹੁਤ ਆ ਗਈ।
ਸਾਰੀਆਂ ਬਲਡਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਬਾਕੀ ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਠੰਡੀ ਸੀਲ ਪੂਰੀ ਆ, ਜਾਤ ਬਰੀਡ ਚੰਗੀ ਆ। ਗਰਮੀ ਬਈ ਤਿੰਨੇ ਹੀ ਨਹੀਂ ਮੰਨਦੀਆਂ, ਫੈਂਟ ਫੂੰਟ ਕਰਮ ਵਾਲੀਆਂ ਦੀ ਫੁੱਲ ਆਊਗੀ। ਕੀ ਮੁੱਲ ਆ ਬਈ ਇਹਦਾ?
ਇਹਦਾ ਤਾਂ ਮੁੱਲ ਜਮਾਂ ਹੀ ਜਾਇਜ਼ ਅੱਜ ਡਾਕਟਰ, ਇਹਦਾ ਚੁਰੰਜਾ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ ਬਸ।
ਹੂੰ ਮਾਨਤਾਨ ਹੋ ਜੂ ਬਈ।
ਬਸ ਮਾੜਾ ਮੋਟਾ ਹੀ ਹੋਊਗਾ। ਇਹ ਜਿਹੀ ਬੱਚੀ ਸੱਤਰ ਪਝੱਤਰ ਕਹਦੇ, ਉਹ ਕੋਈ ਬਾਹਲਾ ਨਹੀਂ ਹੁੰਦਾ।
ਹੂੰ ਠੀਕ ਆ।
ਆਪਣੇ ਮੁੱਲ ਤੈਨੂੰ ਪਤਾ ਜਮਾਂ ਜਾਇਜ਼ ਹੀ ਆ।
ਹੂੰ ਚੁਰੰਜਾ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਬਾਕੀ ਆ ਤਾਜੀ ਬੱਚੀ ਦਿਖਾ ਡਾਕਟਰ, ਆ ਵੀ ਬਹੁਤ ਚੰਗੀ ਆ
ਲੇਵਾ ਦੇਖੋ ਇਹਦਾ, ਪਹਿਲਾਂ ਲੇਵਾ ਦਿਖਾ ਦਈਏ ਬਈ। ਲੇਵਾ ਬੜਾ ਕਮਾਲ ਦਾ, ਥਣ ਥੁਣ ਬਹੁਤ ਚੰਗਾ, ਚੰਗੀ ਆ, ਫੇਸ ਫੂਸ ਬਹੁਤ ਚੰਗੀ।
ਬੱਚੀ, ਆ ਵੀ ਬਹੁਤ ਚੰਗੀ ਆ ਡਾਕਟਰ, ਥਾਂ ਤੋਂ ਬਹੁਤ ਚੰਗਾ, ਤਾਜੀ ਸੂਈ ਆ ਜਮਾਂ।
ਠੀਕ ਆ।
ਹਾਂ, ਸਵੇਰੇ ਸੂਈ ਅੱਜ, ਛੇ ਕਿਲੋ ਬੋਲਾ ਕੱਢਤਾ ਇਹਦਾ ਆਪਾਂ।
ਕਦੋਂ ਸਵੇਰੇ ਸੂਈ ਆ ਨਾ ਅੱਜ? ਠੀਕ ਆ।
ਤੇ ਠੰਡੀ ਦੇਖ ਲੈ ਡਾਕਟਰ, ਲੈ ਲੈ ਬਿਨ ਬੱਚੇ ਥੱਲੇ ਬਹਿ ਜਾ ਬੱਚੀ ਦੇ, ਲੈ ਲੈ
ਹੂੰ ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ ਬਈ, ਕਿਆ ਬਾਤ ਆ। ਚਵਾਈ ਚੁਈ ਬਹੁਤ ਚੰਗੀ ਆ, ਬਾਈ ਨੇ ਧਾਰਾ ਮਾਰ ਕੇ ਦਿਖਾਈਆਂ ਸੀ ਪਹਿਲਾਂ।
ਚਵਾਈ ਦਾ ਇੱਕ ਨੰਬਰ ਵਾਲਾ, ਆਪਾਂ ਪਹਿਲਾਂ ਵੀ ਦਿਖਾ ਤੇ ਦੁਬਾਰੇ ਵੀ ਦਿਖਾ, ਬਿਨ ਬੱਚੇ ਤੋਂ। ਲੈ ਲੈ
ਹੂੰ ਲੈ ਕਿਆ ਬਾਤ ਆ ਬਾਈ। ਹੂੰ ਮੁੱਲ ਵੀ ਜਾਇਜ਼ ਆ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।